ਇੱਥੇ ਛੋਟੇ ਛੋਟੀਆਂ ਗੁਫਾਵਾਂ ਆ ਤੇ ਉਹਨਾਂ ਦੇ ਵਿੱਚ ਜਿਹੜੇ ਸਾਧੂ ਸੰਤ ਆ, ਉਹ ਕਾਫੀ ਸਦੀਆਂ ਤੋਂ ਇਹ ਹੈ, ਹਾਂਜੀ, ਸਦੀਆਂ ਤੋਂ ਭਗਤੀ ਕਰ ਰਹੇ ਆ। ਤੇ ਇਹ ਤਾਂ ਮੈਨੂੰ ਲੱਗਦਾ ਇੱਦਾਂ ਹੀ ਹੋਣਾ ਪੈਣਾ ਹੈ, ਬਹੁਤ ਹੀ ਜ਼ਿਆਦਾ, ਉਹ ਬਹੁਤ ਜ਼ਿਆਦਾ ਛੋਟੀ ਆ। ਤੇ ਲਓ ਜੀ, ਇਹ ਹੈ ਜੀ ਗੁਰੂ ਦੱਤਾਤਰੇ ਜੀ ਦੇ ਦਰਬਾਰ ਨੂੰ ਜਾਂਦਾ ਰਸਤਾ। ਕਿਆ ਨਜ਼ਾਰਾ ਬਈ, ਕਿਆ ਨਜ਼ਾਰਾ ਇੱਥੇ ਦਾ! ਦੇਖਿਓ ਹੀ ਬਣਦੇ ਆ ਨਜ਼ਾਰੇ ਇੱਥੇ ਦੇ। ਤੇ ਇੱਥੇ ਆ ਕੇ ਇਦਾਂ ਮਹਿਸੂਸ ਹੁੰਦਾ ਜਿੱਦਾਂ ਆਪਾਂ ਚਾਈਨਾ ਵਾਲੀ ਦੀਵਾਰ ਤੇ ਨਹੀਂ ਚੱਲਦੇ ਹੁੰਦੇ। ਇੱਕ ਚੀਜ਼ ਜਿਹੜੀ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗੀ ਆ, ਜਿਹੜੇ ਆਪਣੇ ਸਫਾਈ ਕਰਮਚਾਰੀ ਆ, ਇੱਥੇ ਜਿੰਨਾ ਵੀ ਕੂੜਾ ਆ ਚੱਕ ਕੇ ਸਾਰਾ ਜੂਨਾਗੜ੍ਹ ਜਾਂਦਾ। ਮੱਥਾ ਟੇਕਣ ਤੋਂ ਬਾਅਦ ਅੰਬੇ ਮਾਤਾ ਦੇ ਮੰਦਿਰ 'ਚ ਤੇ ਚੱਲ ਪਏ ਆਪਾਂ ਗੁਰੂ ਦੱਤਾਤਰੇਯ ਜੀ ਦੇ ਮੰਦਿਰਾਂ ਨੂੰ। ਇਸ ਤੋਂ ਅੱਗੇ ਫਿਰ ਜ਼ਿਆਦਾ ਆ ਜਾਂਦੇ ਦੂਜੇ ਜਿਹੜੇ ਉਹ ਘੋੜੀ ਅਹ, ਡੋਲੀ ਵਾਲੇ ਆ, ਜਿਹੜੇ ਵਿੱਚ ਬਿਠਾ ਕੇ ਲੈ ਜਾਂਦੇ ਨੇ, ਕਿਉਂਕਿ ਇੱਥੇ ਤੱਕ ਤਾਂ ਰੋਪਵੇ ਆ, ਰੋਪਵੇ ਦੇ ਵਿੱਚ ਇੱਥੇ ਤੱਕ ਆ ਜਾਂਦੇ, ਇਸ ਤੋਂ ਅੱਗੇ ਰੋਪਵੇ ਨਹੀਂ ਹੈਗੀ। ਤੇ ਫਿਰ ਜਿਨ੍ਹਾਂ ਨੇ ਅੱਗੇ ਜਾਣਾ ਹੁੰਦਾ, ਇਹਨਾਂ ਤੋਂ ਨਹੀਂ ਤੁਰ ਹੁੰਦਾ, ਤੇ ਉਹ ਫਿਰ ਡੋਲੀ 'ਚ ਆ ਜਾਂਦੇ ਆ। ਤੇ ਅੱਧੀਆਂ ਪੌੜੀਆਂ ਅਸੀਂ ਆ ਗਏ ਆ, ਅੱਧੀਆਂ ਰਹਿ ਗਈਆਂ, ਤੇ ਚੱਲਦੇ ਆ ਦਰਸ਼ਨ। ਇੱਥੇ ਤੁਹਾਨੂੰ ਖਾਣ ਨੂੰ ਸਭ ਕੁਝ ਮਿਲੂਗਾ, ਹਰ ਤਰ੍ਹਾਂ ਦੀ ਕੋਲਡ ਡਰਿੰਕ ਮਿਲੂਗੀ, ਚਾਹ ਮਿਲੂਗੀ, ਕਟਿੰਗ ਵਾਲੀ ਚਾਹ ਮਿਲੂਗੀ, ਫੁੱਲ ਚਾਹ ਮਿਲੂਗੀ ਤੇ ਫੂਡ ਵੀ ਮਿਲ ਜਾਊਗਾ ਖਾਣ ਨੂੰ ਸਾਰਾ ਕੁਝ। ਤੇ ਚਲਿਏ ਜੀ, ਚਲੋ ਆ ਜਾਓ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਪਈ ਆ, ਕਮੈਂਟ ਵਿੱਚ ਜਰੂਰ ਦੱਸਿਓ। ਆਪਣੇ ਵੱਲੋਂ ਤਾਂ ਅਸੀਂ ਆਪਣਾ ਇੱਕ ਸੌ ਦਸ ਪਰਸੈਂਟ ਲਾ ਰਹੇ ਹਾਂ, ਫਿਰ ਵੀ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ, ਉਹਦੇ ਲਈ ਫਿਰ ਸੌਰੀ। ਨੈਕਸਟ ਵਿੱਚ, ਨੈਕਸਟ ਵੀਡੀਓ ਦੇ ਵਿੱਚ ਕੁਝ ਹੋਰ ਅੱਛਾ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਕਰਦੇ ਰਹਾਂਗੇ। ਤੇ ਆਜੋ, ਇਹ ਇੱਥੇ ਦਾ ਨਜ਼ਾਰਾ ਹੈ ਕੁਝ। ਸ਼ੋਪਾਂ ਕਾਫੀ ਆ ਇੱਥੇ। ਤੁਸੀਂ ਪਾਣੀ ਲੈਣਾ ਪੀਣ ਨੂੰ? ਹੋਰ ਹੈਗਾ? ਹੋਰ ਠੀਕ ਆ। ਅੱਗੇ ਸ਼ੋਪੇ ਹੈਗੀ, ਹੋਰ ਦੁਕਾਨੇ ਹੈ। ਗੁੱਡ। ਤੇ ਲਓ ਜੀ, ਇਹ ਹੈ ਜੀ ਗੁਰੂ ਦੱਤਾਤਰੇ ਜੀ ਦੇ ਦਰਬਾਰ ਨੂੰ ਜਾਂਦਾ ਰਸਤਾ। ਤੇ ਤੁਸੀਂ ਆਪ ਇਮੇਜਿਨ ਕਰਕੇ ਦੇਖੋ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ। ਅਦਭੁਤ। ਇਹ ਚੀਜ਼ਾਂ ਜਿਹੜੀਆਂ ਨਾ ਬਿਆਨ ਨਹੀਂ ਹੁੰਦੀਆਂ। ਇੱਕ ਚੀਜ਼ ਜਿਹੜੀ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗੀ ਆ, ਜਿਹੜੇ ਆਪਣੇ ਸਫਾਈ ਕਰਮਚਾਰੀ ਆ, ਇੱਥੇ ਜਿੰਨਾ ਵੀ ਕੂੜਾ ਆ ਚੱਕ ਕੇ ਸਾਰਾ ਜੂਨਾਗੜ੍ਹ ਜਾਂਦਾ ਹੈ। ਜੂਨਾਗੜ੍ਹ ਜਾਂਦਾ ਨਾ, तो इसको क्या करते हो, डैमेज कर देते हो?
म्यूनसिपैलिटी। ਬਹੁਤ ਵਧੀਆ ਗੱਲ ਹੈ ਭਾਜੀ। देखो, इतनी सफाई है ना भाजी, मैं देखता आ रहा हूँ, नीचे कोई भी कूड़ा करकट नहीं है रोड के ऊपर ना। बहुत सफाई है भाई, सलूट है आपको, आपकी भी बहुत मेहनत है। चलो, पैसे तो मिलते ही होंगे, पर जो अपना काम करना है पूरे कर्तव्य से, ये बहुत बड़ी बात होती है। ਚਾਹ ਪੀ ਲਈ ਆ, ਚਾਹ ਪੀ ਕੇ ਤੇ ਖਾ ਪੀ ਵੀ ਲਿਆ ਹੁਣ ਥੋੜਾ ਜਿਹਾ, ਤੇ ਹੁਣ ਚੱਲ ਪਏ ਆਪਾਂ ਗੁਰੂ ਗੋਰਖ ਗੁਰੂ ਗੋਰਖਨਾਥ ਜੀ ਦੇ ਮੰਦਿਰ ਨੂੰ। ਉਹ ਸਾਹਮਣੇ ਗੁਰੂ ਗੋਰਖਨਾਥ ਜੀ ਦਾ ਮੰਦਿਰ ਆ। ਤੇ ਦੇਖੀ ਕਾਕੇ ਹੌਲੀ ਬਈ ਜੁਸਤਮ, ਛਾਲਾਂ ਨਹੀਂ ਮਾਰਨੀਆਂ। ਪੱਥਰ ਇੱਥੇ ਜਿਹੜੇ ਬਹੁਤ ਤਿਲਕਣ ਵਾਲੇ ਆ, ਜਿਹੜੇ ਜਿੱਦਾਂ, ਅਹ, ਪੱਥਰ ਲਾਇਆ ਇਹਨਾਂ ਨੇ ਪੌੜੀਆਂ ਤੇ, ਪੌੜੀਆਂ ਤੇ, ਇਹਦਾ ਮਾਰਬਲ ਹੁੰਦਾ ਨਾ, ਇਦਾਂ ਦਾ ਪੱਥਰ ਆ। ਤੇ ਇਹ ਲਓ ਜੀ, ਦੇਖੋ ਨਜ਼ਾਰਾ ਗਿਰਨਾਰ ਪਰਬਤ ਦਾ। ਤੇ ਜਿੰਨਾ ਵੀ ਕਾਲਾ ਕਾਲਾ ਪਹਾੜ ਤੁਸੀਂ ਦੇਖਦੇ ਆ ਨਾ, ਬਲੈਕ ਬਲੈਕ, ਇਹ ਉਹ ਅੱਗੇ ਹੈਗਾ ਗੁਰੂ ਦੱਤਾਤਰਾ ਜੀ ਦਾ ਮੰਦਿਰ। ਤੇ ਇੱਥੇ ਜਿਹੜੀ ਸੰਗਤ ਆ, ਜਾਣੀ ਇੱਥੇ ਦੇ ਜਿਹੜੇ ਲੋਕੀ ਰਹਿਣ ਵਾਲੇ ਆ ਨਾ, ਉਹਨਾਂ ਨੂੰ ਜ਼ਿਆਦਾ ਬਾਬਾ ਬਾਲਕ ਨਾਥ ਜੀ ਬਾਰੇ ਨਹੀਂ ਪਤਾ ਹਨਾ। ਗੁਰੂ ਦੱਤਾਤਰਾ ਜੀ ਬਾਰੇ ਇਹਨਾਂ ਨੂੰ ਪਤਾ ਆ ਤੇ ਗੁਰੂ ਗੋਰਖਨਾਥ ਜੀ ਬਾਰੇ ਵੀ ਪਤਾ ਆ। ਉਹ ਫਿਰ ਇਹਨਾਂ ਨੇ ਗੱਲਬਾਤ ਕੀਤੀ ਇੱਥੇ ਬਹਿ ਕੇ। ਕੁਝ ਬੰਦੇ ਨੂੰ ਇੰਨਾ ਪਤਾ ਵੀ ਅਹ, ਬਾਬਾ ਬਾਲਕ ਨਾਥ ਜੀ ਕੇ ਨਾਮ ਦੇ ਬਾਰੇ ਨਹੀਂ ਪਤਾ, ਉਦਾਂ ਉਹਨਾਂ ਨੂੰ ਥੋੜਾ ਜਿਹਾ ਪਤਾ ਵੀ ਇੱਥੇ ਹੋਏ ਆ ਹਨਾ, ਵੀ ਹੈ, ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੈ, ਗਾਂਹ ਹਿਸਟਰੀਆਂ ਇਦਾਂ ਹੁੰਦੀਆਂ ਆ। ਤੇ ਉਹ ਉਹ ਇਹ ਵੀ ਦੱਸਦੇ ਵੀ ਗੁਰੂ ਜਿਹੜੇ ਉਹਨਾਂ ਤੇ ਹੋਏ ਆ, ਉਹ ਗੁਰੂ ਦੱਤਾਤਰਾ ਜੀ ਆ ਤੇ ਉਹਨਾਂ ਤੋਂ ਉਹਨਾਂ ਨੇ ਨਾਮਦਾਨ ਲਿਆ ਸੀਗਾ। ਤੇ ਪ੍ਰੈਕਟੀਕਲੀ ਇੱਥੇ ਆ ਕੇ ਇਹ ਗੱਲਾਂ ਰੀਅਲਾਈਜ਼ ਕਰਨੀਆਂ, ਦੇਖਣੀਆਂ, ਮਹਿਸੂਸ ਕਰਨੀਆਂ, ਅਹ, ਇੱਕ ਬਹੁਤ ਵਧੀਆ ਗੱਲ ਵੀ ਆ ਤੇ ਕਮਾਣ ਵਾਲੀ ਵੀ ਆਪਣੇ ਆਪ 'ਚ ਨਾ। ਤੇ ਦੇਖ ਲਓ, ਬਾਬਾ ਜੀ ਇੱਥੇ ਗੁਰੂ ਦੱਤਾਤਰਾ ਜੀ ਦੇ ਜਿਹੜਾ ਜਿੱਥੇ ਮੰਦਿਰ ਹੈ ਨਾ, ਇੱਥੇ ਆਉਂਦੇ ਹੁੰਦੇ ਸੀਗੇ ਹਨਾ ਜੂਨਾਗੜ੍ਹ ਤੋਂ, ਤੇ ਨਾਮਦਾਨ ਲੈਣ ਲਈ ਬਾਬਾ ਜੀ ਦੇ ਕੋਲ ਰਹੇ। ਇੱਥੇ ਉਹਨਾਂ ਨੇ ਥੋੜਾ ਟਾਈਮ ਭਗਤੀ ਵੀ ਕੀਤੀ, ਸੇਵਾ ਵੀ ਕੀਤੀ। ਹਾਂਜੀ, ਲਓ ਜੀ, ਚਲਦੇ ਚਲਦੇ ਤੇ ਇਹ ਮੈਨੂੰ ਵੀਰੇ ਕਹਿੰਦੇ, ਭਰਾ ਕਹਿੰਦੇ ਵੀ ਮੇਰੀ ਵੀਡੀਓ ਵੀ ਲੈ ਲਓ, ਤੇ ਆਪਾਂ ਇਹਨਾਂ ਦੀ ਵੀ ਲੈ ਲੈਂਦੇ ਆ। ਤੇ ਹਾਂਜੀ, ਕੀ ਹਾਲ ਹੈ ਜੀ?
बढ़िया बढ़िया बढ़िया।
ਤੇ कहाँ से हो आप?
यहाँ के।
ਅੱਛਾ, ਲੋਕਲ ਹੀ ਹੋ ਆਪ? ਲਓ ਜੀ, ਕੀ ਕੰਮ ਕਰਦੇ ਤੁਸੀਂ ਇੱਥੇ?
ਸਫਾਈ।
ਸਫਾਈ ਵਾਲੇ ਆ। ਅੱਛਾ, ਜਿਹੜੀ ਮੈਂ ਪਿੱਛੇ ਗੱਲ ਦੱਸਦਾ ਸੀ ਵੀ ਸਫਾਈ ਬਹੁਤ ਹੈ ਇੱਥੇ, ਤੇ ਇਹ ਬਰੀ ਵੀਰੇ ਆ ਆਪਣੇ। ਤੇ ਚਲੋ, ਬਹੁਤ ਵਧੀਆ भाई, सलूट है आपको, बहुत अच्छे से काम कर रहे हो, दिखाई देता है। जो इतनी पौड़ियां चढ़ के आए हैं ना, तो पता चलता है भी सफाई है, है ना? तो बहुत बढ़िया भाई, ठीक है ना?
आभार।
ये वो बाबा जी की है, मेहरबानी उन्हीं की है, ठीक है ना? और ठीक है जी, चलो गुड। अब आग हाँ, ये बंदा थोड़ा मुंह दिखाना नहीं चाहता, इसने रुमाल बांधा। ठीक है।
ਕਿਆ ਨਜ਼ਾਰਾ ਬਈ, ਕਿਆ ਨਜ਼ਾਰਾ ਇੱਥੇ ਦਾ। ਦੇਖਿਓ ਹੀ ਬਣਦੇ ਆ ਨਜ਼ਾਰੇ ਇੱਥੇ ਦੇ। ਜੈ ਗਿਰਨਾਰ, ਜੈ ਗਿਰਨਾਰ। ਅੱਛਾ, ਆ ਜਿਹੜਾ ਨਾ ਰਸਤਾ ਇਹ ਬਣਾਇਆ ਹੋਇਆ ਥੱਲੇ ਜਿੱਦਾਂ ਖੱਡ ਆ, ਖੱਡ ਦੇ ਉੱਤੇ ਕਿੱਦਾਂ ਪੁਲ ਨਹੀਂ ਬਣਦਾ, ਇਹ ਉੱਦਾਂ ਬਣਾਤਾ ਇਹਨਾਂ ਨੇ ਤੇ ਬਹੁਤ ਹੀ ਵਧੀਆ। ਗੁਰੂ ਗੋਰਖਨਾਥ ਜੀ ਦੇ ਮੰਦਿਰ ਦੇ ਲਾਗੇ ਪਹੁੰਚ ਚੱਲੇ ਆ ਤੇ ਇੱਥੇ ਆ ਕੇ ਇਦਾਂ ਮਹਿਸੂਸ ਹੁੰਦਾ ਜਿੱਦਾਂ ਆਪਾਂ ਚਾਈਨਾ ਵਾਲੀ ਦੀਵਾਰ ਤੇ ਨਹੀਂ ਚੱਲਦੇ ਹੁੰਦੇ, ਤੇ ਸੇਮ ਉਹੋ ਜਿਹੀ ਫੀਲ ਆ ਰਿਹਾ। ਦੇਖਿਓ ਇੱਥੋਂ ਤੇ ਚਾਰ ਚੁਫੇਰੇ ਦਾ ਨਜ਼ਾਰਾ ਫੁੱਲ। ਤੇ ਇਹਨਾਂ ਪਰਬਤਾਂ ਦੇ ਵਿੱਚ ਕਹਿੰਦੇ ਬਹੁਤ ਮਹਾਰਿਸ਼ੀ ਆ, ਯਾਨੀ ਸਾਧੂ ਸੰਤ ਆ ਜਿਹੜੇ ਇੱਥੇ ਭਗਤੀ ਕਰਦੇ ਆ, ਮਹਾਰਾਜ ਦਾ ਨਾਮ ਲੈਂਦੇ ਆ। ਤੇ ਇੱਥੇ ਛੋਟੀਆਂ ਛੋਟੀਆਂ ਗੁਫਾਵਾਂ ਆ। ਹਾਂਜੀ, ਇਹਦੇ ਪਹਾੜ ਦੇ ਵਿੱਚ ਨਾ ਜਿਹੜੀ ਪਰਬਤਮਾਲਾ ਆ, ਇਹ ਗਿਰਨਾਰ ਪਰਬਤ ਨਾ, ਇੱਥੇ ਛੋਟੇ ਛੋਟੀਆਂ ਗੁਫਾਵਾਂ ਆ ਤੇ ਉਹਨਾਂ ਦੇ ਵਿੱਚ ਜਿਹੜੇ ਸਾਧੂ ਸੰਤ ਆ ਉਹ ਕਾਫੀ ਸਦੀਆਂ ਤੋਂ ਇਹ ਆ, ਹਾਂਜੀ, ਸਦੀਆਂ ਤੋਂ ਭਗਤੀ ਕਰ ਰਹੇ ਆ ਤੇ ਭਾਗਾਂ ਵਾਲਿਆਂ ਨੂੰ ਕਹਿੰਦੇ ਉਹਨਾਂ ਦੇ ਦਰਸ਼ਨ ਹੁੰਦੇ ਆ ਜੀ। ਅੱਛਾ, ਆਹ ਪਹਾੜ ਦੇਖੋ, ਜਿਹਦਾ ਪੱਥਰ ਨਾ ਚਿਣਿਓ ਹੁੰਦੇ ਆ ਉੱਪਰ, ਗੌਰ ਨਾਲ ਦੇਖਿਓ, ਇਹਦਾ ਪੱਥਰ ਚਿਣ ਚਿਣ ਕੇ ਰੱਖੇ ਹੁੰਦੇ ਆ। ਤੇ ਹਾਂਜੀ जी, हाँ, तालाब है वहां पे। तो ਇੱਥੇ आ गई है चाय की दुकान। चाय की है जी? शिकंजवी की, शिकंजवी की। कितने का गिलास देते हो जी? बीस रुपए का। ये भैन शिकंजवी बेचती है। आप आ गए हमारे यूट्यूब चैनल पे, ठीक है?
यूट्यूब में मैं नहीं आएंगी।
नहीं आ गए, चलो फिर नहीं। शिकंजवी लगे हैं पीने ते भैन मेरी वीडियो ना लेके आई, नहीं लाएंगे आपकी वीडियो, ठीक है? Okay good. ते ये वीरे कैसे दर्शन हो गए?
हाँ, हो गए।
ਹੋ ਗਏ। ਇਹ ਆਏ ਪਟਨਾ ਤੋਂ, पटना से?
हाँ, पटना से।
तो कॉलेज का ग्रुप लेके आए हैं पटना तो। ते बढ़िया, कैसा लगा यहाँ के?
सब कुछ अच्छा लगा, बहुत बढ़िया लगा, बहुत अच्छा, बहुत शांति है।
बढ़िया लगा ना? चलो गुड गुड। पंजाब में भी आओ कभी।
हाँ, आएंगे अब नेक्स्ट।
आए कि नहीं आए?
नहीं, अभी तक तो नहीं।
पंजाब में बहुत कुछ देखने लायक है, बहुत कुछ बढ़िया बढ़िया है,
नेक्स्ट टूर वहीं पंजाब का ही बनाएंगे।
बहुत कुछ है। आप सर्च मारोगे ना यूट्यूब पे जाके, सब कुछ मिलेगा आपको। तो जाओ, देखो, आओ, मोस्ट welcome है आपका सभी का।
ठीक है, thank.
आ जाओ, ਠੀਕ ਆ, ਓਕੇ। ਸ਼ਿਕੰਜਵੀ ਪੀ ਲਈ ਆ। ਇਹ ਸ਼ਿਕੰਜਵੀ ਵਾਲਾ ਆਪਣਾ ਭਰਾ ਤੇ ਉਹ ਸਿਸਟਰ ਸਾਡੀ ਕਹਿੰਦੀ ਮੇਰੀ ਵੀਡੀਓ ਵਿੱਚ ਲੈ ਕੇ ਨਾ ਆਏ, ਤਾਂ ਚਲੋ ਮੈਂ ਕਿਹਾ ਕੋਈ ਉਹਨਾਂ ਦੇ ਬ੍ਰਦਰ ਆਏ। ਤੇ ਇਹਨਾਂ ਨਾਲ ਮੈਂ ਗੱਲ ਕੀਤੀ ਆ ਗੁਰੂ ਦੱਤਾਤਰੇਯ ਜੀ ਬਾਰੇ ਤੇ ਇਹਨਾਂ ਨੇ ਬਹੁਤ ਰੋਚਕ ਜਾਣਕਾਰੀ ਦਿੱਤੀ ਆ ਤੇ ਉਹ ਮੈਂ ਅੱਗੇ ਐਕਸਪਲੇਨ ਕਰੂੰਗਾ ਜਦੋਂ ਆਪਾਂ ਗੁਰੂ ਦੱਤਾਤਰੇਯ ਦੇ ਮੰਦਿਰ ਤੇ ਜਾਵਾਂਗੇ, ਮੱਥਾ ਟੇਕਾਂਗੇ। ਤੇ ਇਹਨਾਂ ਨੇ ਦੱਸਿਆ ਇਸ ਤੋਂ ਅੱਗੇ ਤਿੰਨ ਮੰਦਿਰ ਹੋਰ ਵੀ ਆ। ਕਹਾਂ ਪੇ ਆ ਉਹ?
हाँ, आगे है वो दत्त महाराज के मंदिर से आगे मंदिर है उसका, रेणुका, अनसुईया, महाकाली और तीन टोक है।
ਅੱਛਾ,
ये सबसे बड़ा ऊंचा पर्वत पे है गुरु गोरखनाथ, उससे कमडर कुंड आश्रम है, वहां से दत्त मंदिर है। कमडर कुंड आश्रम है, वहाँ बारह घंटा खाना फ्री में चलता है। वहाँ कोई ऐसे पैसा देगा तो भले, नो देगा तो भले, वो तो बारह महीना चलता है।
ਠੀਕ ਠੀਕ
ये माता रानी का मंदिर है, मेन मंदिर है वो अंबाजी मंदिर।
ਠੀਕ ਠੀਕ ਠੀਕ। ਅੰਬਾਜੀ ਮੰਦਿਰ ਹੈ। तो ਠੀਕ ਹੈ ਜੀ, ਮਿਲਤੇ हैं। ਬਸ ਪਹੁੰਚ ਚੱਲੇ ਆ, ਥੋੜੀਆਂ ਰਹਿ ਗਈਆਂ ਪੌੜੀਆਂ ਹੁਣ, ਕਾਫੀ ਲਾਗੇ ਆ ਗਏ ਆ।
ਬਸ ਇੱਥੇ ਗੁਰੂ ਆਪਣੇ ਗੁਰੂ ਗੋਰਖਨਾਥ ਜੀ ਦਾ ਆ ਗਿਆ ਮੰਦਿਰ ਤੇ ਉਸ ਤੋਂ ਦੂਸਰੇ ਪਾਸੇ ਅੱਗੇ ਜਾ ਕੇ ਉਨਾ ਹੀ ਹੈਗਾ ਆ ਗੁਰੂ ਦੱਤਾਤਰਾ ਜੀ ਦਾ।
ਪੌੜੀਆਂ ਬਹੁਤ ਵਧੀਆ ਨੇ।
ਹਾਂ, ਪੌੜੀਆਂ ਵਧੀਆ ਹੈ। ਹਾਂ, ਮੁੰਡਾ ਸਾਡਾ ਕਹਿੰਦਾ ਪੌੜੀਆਂ ਬਹੁਤ ਵਧੀਆ ਇਹ, ਤੇ ਇਹਨਾਂ ਆ ਵੀ ਤਿਲਕਣਬਾਜੀ ਬਹੁਤ, ਇਦਾਂ ਮਾਰਬਲ ਲਾਇਆ ਹੁੰਦਾ ਨਾ, ਇਦਾਂ ਆ ਦੇਖਿਓ, ਤਿਲਕਣ ਤਿਲਕਦੀਆਂ ਬਹੁਤ ਆ। ਤੇ ਆਓ ਦਰਸ਼ਨ ਕਰੋ। ਆਲੇ ਦੁਆਲੇ ਬਿਲਕੁਲ ਪਲੇਨ ਆ, ਬਸ ਗਿਰਨਾਰ ਪਰਬਤ ਜਿਹੜਾ ਇਹਦੀ ਪਰਬਤਮਾਲਾ ਆ, ਦੂਸਰੇ ਸਾਈਡ ਸਾਹਮਣਲੇ ਪਾਸੇ ਪਲੇਨ ਆ, ਸਾਰਾ ਹੀ ਪਲੇਨ ਆ ਅੱਗੇ ਜੀ। ਫਾਈਨਲੀ ਪਹੁੰਚ ਗਏ ਆਪਾਂ ਗੋਰਖਨਾਥ ਜੀ ਦੇ ਮੰਦਿਰ 'ਚ। ਸੰਗਤਾਂ ਮੱਥਾ ਟੇਕ ਕੇ ਵਾਪਸ ਆ ਰਹੀਆਂ ਅੱਗਿਓਂ।
अब तो ज्यादा दूर नहीं है।
ਹਾਂਜੀ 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 ਜੀ ਜੀ। ਤੋ ਗੋਰਖਨਾਥ ਤੇ ਗੋਰਖਨਾਥ ਜੀ ਦੇ ਮੰਦਿਰ ਤੋਂ ਆਪਾਂ ਸ਼ੂਟ ਇੱਥੇ ਵੀ ਕਰਨੀ ਦਿੰਦੇ ਤਾਂ ਬਾਹਰੋਂ ਕਹਿੰਦੇ ਕਰ ਲਿਓ। ਤੇ ਸਾਹਮਣੇ ਗੁਰੂ ਗੋਰਖਨਾਥ ਜੀ ਤੇ ਇਹਨਾਂ ਦੇ ਗੁਰੂ ਜਿਹੜੇ ਹੈਗੇ ਆ ਮਸਤਿੰਦਰਨਾਥ ਜੀ, ਤੇ ਨਾਲ ਸ਼੍ਰੀ ਭੈਰਵ ਜੀ ਦੀ ਮੂਰਤੀ ਸਭ ਨਾਲ ਹੋਈ ਆ। ਤੇ ਜਿਹੜੇ ਗੁਰੂ ਦੱਤਾਤਰਾ ਜੀ ਸੀ ਉਹ ਇਹਨਾਂ ਦੇ ਮਸਤਿੰਦਰਨਾਥ ਦੇ ਗੁਰੂ ਸੀਗੇ। ਤੇ ਆਜੋ ਅੱਗੇ ਚੱਲਦੇ ਆਂ। ਤੇ ਇਹ ਹੈਗੀ ਆ ਕਹਿੰਦੇ ਪਾਪ ਪੁੰਨੇ ਗੁਫਾ। ਮੰਦਰ ਦੇ ਜਿਹਦੇ ਬਾਹਰ ਨਿਕਲਦੇ ਆ ਤੇ ਮੰਦਰ ਦੇ ਸਾਹਮਣੇ ਹੈਗੀ ਆ ਪਾਪ ਪੁੰਨੇ ਗੁਫਾ। ਤੇ ਇਹ ਗੁਫਾ ਦੇ ਵਿੱਚੋਂ ਦੀ ਜਾ ਕੇ ਅੱਗੇ ਤੇ ਗੁਫਾ ਦੇ ਉੱਪਰ ਜਾ ਕੇ ਅਹ, ਗੋਰਖਨਾਥ ਜੀ ਨੇ ਤਪੱਸਿਆ ਕੀਤੀ ਆ। ਇਹ ਤਾਂ ਮੈਨੂੰ ਲੱਗਦਾ ਇੱਦਾਂ ਹੀ ਹੋਣਾ ਪੈਣਾ ਹੈ, ਇੱਦਾਂ ਹੀ। ਓ ਵਾਹ ਵਾਹ, ਇਹ ਗੁਫਾ ਜਿਹੜੀ ਹੈ ਨਾ ਬਹੁਤ ਹੀ ਜ਼ਿਆਦਾ, ਉਹ ਬਹੁਤ ਜ਼ਿਆਦਾ ਛੋਟੀ ਆ, ਬਹੁਤ ਜ਼ਿਆਦਾ।